ਬਠਿੰਡਾ ਦੇ ਵਿੱਚ ਪੰਜਾਬ ਪੁਲਿਸ ਦੀ ਵੱਡੀ ਲਾਪਰਵਾਹੀ, ਮਾਲਖਾਨੇ ਤੋਂ ਗਾਇਬ ਹੋਇਆ ਲੱਖਾਂ ਦਾ ਸਮਾਨ। ਚਾਰ ਲੱਖ ਤੋਂ ਵੱਧ ਦੀ ਭਾਰਤੀ ਅਤੇ ਪੰਦਰਾਂ ਹਜ਼ਾਰ ਤੋਂ ਵਧੇਰੇ ਦੀ ਵਿਦੇਸ਼ੀ ਕਰੰਸੀ, ਸੋਨੇ ਚਾਂਦੀ ਦੇ ਗਹਿਣੇ ਅਤੇ ਜਰਮਨ ਪਿਸਤੌਲ ਹੋਇਆ ਲਾਪਤਾ। ਨਕਲੀ ਕੀਟਨਾਸ਼ਕਾਂ ਦੇ ਮਾਮਲੇ ਵਿੱਚ ਫਸੇ ਸਾਬਕਾ ਖੇਤੀਬਾੜੀ ਡਾਇਰੈਕਟਰ ਮੰਗਲ ਸਿੰਘ ਸੰਧੂ ਤੋਂ ਬਰਾਮਦ ਹੋਇਆ ਸੀ ਇਹ ਸਮਾਨ। ਥਾਣਾ ਰਾਮਾ ਦੇ ਐਸਐਚਓ ਸਮੇਤ ਤਿੰਨ ਮੁਲਾਜ਼ਮਾਂ ਦੇ ਉੱਤੇ ਦਰਜ ਹੋਇਆ ਕੇਸ।
ਉਹਦੇ ਵਿੱਚ ਚਾਰ ਲੱਖ ਗਿਆਰਾਂ ਹਜ਼ਾਰ ਭਾਰਤੀ ਕਰੰਸੀ ਸੀਗੀ, ਤੀਹ ਸੌ ਨੱਬੇ ਕੈਨੇਡੀਅਨ ਡਾਲਰ, ਗਿਆਰਾਂ ਹਜ਼ਾਰ ਛੇ ਸੌ ਚੌਵੀ ਅਮਰੀਕਨ ਡਾਲਰ ਸੀਗੇ, ਬਵੰਜਾ ਗ੍ਰਾਮ ਸੋਨਾ ਸੀ, ਤੀਹ ਗ੍ਰਾਮ ਚਾਂਦੀ ਸੀ ਤੇ ਇੱਕ ਜਰਮਨੀ ਦਾ ਬਣਿਆ ਹੋਇਆ ਰਿਵਾਲਵਰ ਸੀਗਾ, ਸਤਾਈ ਰੌਂਦ ਸੀ ਰਿਵਾਲਵਰ ਦੇ ਬੱਤੀ ਬੋਰ ਦੇ। ਉਹ ਕੋਈ ਉਹ ਸਮਾਨ ਜਿਹੜਾ ਸੀਗਾ, ਉਹ ਬਾਅਦ ਚੈਕਿੰਗ ਕਰਕੇ ਪਤਾ ਲੱਗਾ ਕਿ ਮਾਲਖਾਨੇ ਚੋਂ ਗਾਇਬ ਸੀਗਾ। ਇੰਸਪੈਕਟਰ ਆਪਣੇ ਐਸਐਚਓ ਜਿਹੜੇ ਹੁਣ ਲੱਗੇ ਨੇ ਮਨੋਜ ਕੁਮਾਰ, ਇਹਨਾਂ ਦੀ ਇਨਕੁਆਇਰੀ ਕੀਤੀ ਉਸ ਕੇਸ ਨੂੰ ਔਰ ਇਹਨਾਂ ਦੀ ਰਿਪੋਰਟ ਦੇ ਉੱਤੇ ਅ, ਉਸ ਵੇਲੇ ਦੇ ਐਸਐਚਓ ਇੰਸਪੈਕਟਰ ਗੁਰਸ਼ੇਰ ਸਿੰਘ, ਹਵਲਦਾਰ ਮੁਨਸ਼ੀ ਸੀਗੇ ਆਪਣੇ ਇਕਬਾਲ ਸਿੰਘ ਤੇ ਕਾਂਸਟੇਬਲ ਮਨਪ੍ਰੀਤ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਕਰਪਸ਼ਨ ਐਕਟ ਔਰ ਧਾਰਾ ਜਿਹੜੀਆਂ ਉਹਨਾਂ ਦੇ ਖਿਲਾਫ ਲੱਗਦੀਆਂ ਚਾਰ ਸੌ ਨੌ ਆਈਪੀਸੀ ਵਗੈਰਾ।
ਦੋ ਹਜ਼ਾਰ ਪੰਦਰਾਂ ਵਿੱਚ ਜਾਲੀ ਕੀਟਨਾਸ਼ਕਾਂ ਦੇ ਕਾਰਨ ਕਿਸਾਨਾਂ ਦੀ ਨਰਮੇ ਦੀ ਫਸਲ ਹੋਈ ਸੀ ਤਬਾਹ। ਕਈ ਕਿਸਾਨਾਂ ਨੇ ਕਰ ਲਈ ਸੀ ਖੁਦਕੁਸ਼ੀ। ਸਰਕਾਰੀ ਖਜ਼ਾਨੇ ਨੂੰ ਵੀ ਹੋਇਆ ਸੀ ਕਰੋੜਾਂ ਰੁਪਏ ਦਾ ਨੁਕਸਾਨ। ਵੱਡਾ ਸਵਾਲ, ਕਿੱਥੇ ਗਿਆ ਸਮਾਨ? ਕੀ ਸੰਧੂ ਨੂੰ ਬਚਾਉਣ ਦੀ ਹੋ ਰਹੀ ਹੈ ਕੋਸ਼ਿਸ਼? ਅਕਾਲੀ ਦਲ ਦੇ ਨਾਲ ਜਾਰੀ ਰਹੇਗਾ ਬੀਜੇਪੀ ਦਾ ਗੱਠਜੋੜ। ਮਿਸ਼ਨ ਵਿਸਤਾਰ ਦੇ ਤਹਿਤ ਦੋ ਦਿਨਾਂ ਦੇ ਚੰਡੀਗੜ੍ਹ ਦੌਰੇ ਤੇ ਪਹੁੰਚੇ ਬੀਜੇਪੀ ਦੇ ਕੌਮੀ ਪ੍ਰਧਾਨ ਅਮਿਤ ਸ਼ਾਹ ਨੇ ਕੀਤਾ ਐਲਾਨ। ਪੰਜਾਬ ਬੀਜੇਪੀ ਦੇ ਲੀਡਰਾਂ ਦੇ ਦਾਅਵਿਆਂ ਦੀ ਕੱਢੀ ਫੂਕ, ਕਿਹਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਵੀ ਵਿਧਾਇਕ ਬੀਜੇਪੀ ਦੇ ਸੰਪਰਕ ਵਿੱਚ ਨਹੀਂ।
भारतीय जनता पार्टी की सरकार जिस प्रकार से तीन साल चली है, इस देश में परिवारवाद, जातिवाद और तुष्टिकरण, एपिसमेंट, ये तीन नासूर जो देश की पॉलिटिक्स को बहुत लंबे समय से सता रहे थे, उसको मुक्ति दिलाने की दिशा में भारतीय जनता पार्टी के नेतृत्व में देश की राजनीति आगे बढ़ी है। तीन साल समाप्त होने को आए हैं, मगर हमारी सरकार पर हमारे विरोधी भी भ्रष्टाचार का आरोप नहीं लगा पा रहे हैं। ये हमारी सरकार की बहुत बड़ी उपलब्धि है। आप सभी को मालूम है, पंजाब में हम माइनर पार्टनर थे और इसकी हमारे पंजाब की हार की मीमांसा हम विद इन पार्टी कर रहे हैं और उस पर उसको सुधारने के लिए प्रयास भी।
ਅਮਿਤ ਸ਼ਾਹ ਦੇ ਚੰਡੀਗੜ੍ਹ ਪਹੁੰਚਣ ਤੇ ਏਅਰਪੋਰਟ ਤੋਂ ਪਾਰਟੀ ਦਫ਼ਤਰ ਤੱਕ ਕੀਤਾ ਗਿਆ ਰੋਡ ਸ਼ੋਅ। ਵਰਕਰਾਂ ਨੇ ਬਿਨਾਂ ਹੈਲਮਟ ਅਤੇ ਟ੍ਰਿਪਲਿੰਗ ਕਰਕੇ ਕਾਨੂੰਨ ਨੂੰ ਟੰਗਿਆ ਛਿੱਕੇ।
ਅੰਮ੍ਰਿਤਸਰ ਵਿੱਚ ਏਡੀਜੀਪੀ ਕੋਲ ਦਲਿਤ ਪਰਿਵਾਰ ਦੀ ਫਰਿਆਦ ਲੈ ਕੇ ਪਹੁੰਚੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕਾਂਗਰਸੀ ਵਰਕਰਾਂ ਨੇ ਕੀਤੀ ਨਾਅਰੇਬਾਜ਼ੀ। ਕੁਝ ਨੇ ਮਜੀਠੀਆ ਦੀ ਗੱਡੀ ਤੇ ਹਮਲੇ ਦੀ ਵੀ ਕੀਤੀ ਕੋਸ਼ਿਸ਼। ਸੁਰੱਖਿਆ ਮੁਲਾਜ਼ਮਾਂ ਨੇ ਭੀੜ ਨੂੰ ਕੀਤਾ ਕਾਬੂ। ਦਲਿਤ ਅਕਾਲੀ ਪਰਿਵਾਰ ਨਾਲ ਕਾਂਗਰਸੀਆਂ ਵੱਲੋਂ ਕੁੱਟਮਾਰ ਦੇ ਇਲਜ਼ਾਮ ਲਾਉਣ ਤੋਂ ਬਾਅਦ ਏਡੀਜੀਪੀ ਰੋਹਿਤ ਚੌਧਰੀ ਨਾਲ ਪਰਿਵਾਰ ਨੂੰ ਮਿਲਵਾਉਣ ਲਈ ਆਏ ਸੀ ਮਜੀਠੀਆ।
ਇਹ ਠੀਕ ਆ, ਵੋਟਾਂ ਪੈ ਗਈਆਂ ਪੈ ਗਈਆਂ, ਮਗਰ ਇਸ ਤਰੀਕੇ ਦੀ ਬਰਦਾਸ਼ਤੀ, ਮੈਂ ਪਹਿਲੇ ਦਿਨ ਕਿਹਾ ਸੀ ਕਿ ਥੋੜਾ ਚਿਰ ਚੁੱਪ ਜ਼ਰੂਰ ਰਵਾਂਗੇ, ਮੌਕਾ ਦੇਵਾਂਗੇ, ਮਗਰ ਜੇ ਇਨਸਾਫ ਨਹੀਂ ਮਿਲਿਆ ਫਿਰ ਰੌਲਾ ਪਾਵਾਂਗੇ, ਇੱਟ ਨਾਲ ਇੱਟ ਖੜਕਾ ਦਿਆਂਗੇ ਹਰ ਅਸੀਲੇ ਨੂੰ। ਰੌਲਾ ਲੋਕਾਂ ਨੂੰ ਇਨਸਾਫ ਦਿਵਾਉਣ ਲਈ ਕਸਰ ਕੋਈ ਨਹੀਂ ਛੱਡਾਂਗੇ, ਇਨਸਾਫ ਦੀ ਮੰਗ ਕਰਾਂਗੇ ਐਂਡ ਜਦ ਤੱਕ ਨਹੀਂ ਹਟਾਂਗੇ ਜਦ ਤੱਕ ਇਨਸਾਫ ਨਹੀਂ ਮਿਲਦਾ।
ਮਜੀਠੀਆ ਦੇ ਇਲਜ਼ਾਮਾਂ ਤੇ ਕਾਂਗਰਸ ਦਾ ਜਵਾਬ, ਖੁਦ ਦਲਿਤਾਂ ਦੇ ਉੱਤੇ ਜ਼ੁਲਮ ਕਰਨ ਵਾਲੇ ਕਿਉਂ ਕਰ ਰਹੇ ਨੇ ਸਿਆਸਤ, ਪੀੜਤ ਪਰਿਵਾਰ ਨੂੰ ਇਨਸਾਫ ਦੇਣ ਦਾ ਭਰੋਸਾ।
ਲੋਕ ਇਹ ਗੱਲ ਕਹਿ ਰਹੇ ਹੈ ਕਿ जिनके जुल्म से दुखी है जनता, हर बस्ती हर गांव में, दया धर्म की बात करे बिक्रम मजीठिया बैठ के भरी सभाओं में। ਔਰ ਅੱਜ ਅੱਜ ਮੈਂ ਇਹ ਗੱਲ ਤੈਨੂੰ ਕਹਿਣਾ ਚਾਹੁੰਦਾ ਵੀ ਇਹ ਜ਼ੁਲਮਾਂ ਦੀ ਦਾਸਤਾਨ ਤੁਹਾਡੇ ਨਾਲ ਲਿਖੀ ਹੋਈ ਹੈ। ਕਾਂਗਰਸ ਕਦੇ ਵੀ ਬਰਦਾਸ਼ਤ ਨਹੀਂ ਕਰੇਗੀ ਕਿਸੇ ਵੀ ਜ਼ੁਲਮ ਕਰਨ ਵਾਲੇ ਨੂੰ। ਅਗਰ ਉਹ ਦਲਿਤ ਪਰਿਵਾਰ ਜਿਹਦੇ ਤੇ ਜ਼ਿਆਦਤੀ ਹੋਈ ਆ, ਅਗਰ ਪੁਲਿਸ ਕਾਰਵਾਈ ਨਹੀਂ ਕਰਦੀ, ਉਹ ਮੇਰੇ ਕੋਲ ਆਏ, ਮੈਂ ਮੀਡੀਆ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ ਕਿ ਕਾਰਵਾਈ ਅਵੱਸ਼ ਹੋਏਗੀ ਔਰ ਇਹਦੇ ਉੱਪਰ ਰਾਜਨੀਤਿਕ ਰੋਟੀਆਂ ਨਾ ਸੇਕੇ ਬਿਕਰਮ ਮਜੀਠੀਆ, ਔਰ ਜੇ ਦਲਿਤ ਦੇ ਉੱਪਰ ਜ਼ੁਲਮ ਹੋਇਆ, ਕਾਰਵਾਈ ਅਵਸ਼ ਹੋਏਗੀ।
ਅੰਮ੍ਰਿਤਸਰ ਦੇ ਜਗਤ ਜੋਤੀ ਸਕੂਲ 'ਚ ਵਿਦਿਆਰਥਣ ਦੀ ਖੁਦਕੁਸ਼ੀ ਦਾ ਮਾਮਲਾ ਭਖਿਆ। ਪਰਿਵਾਰ ਨੇ ਸਕੂਲ ਪ੍ਰਸ਼ਾਸਨ ਦੇ ਉੱਤੇ ਸਵਾਲ ਚੁੱਕਦਿਆਂ ਸਕੂਲ ਦੇ ਬਾਹਰ ਖੋਲ੍ਹਿਆ ਮੋਰਚਾ। ਖੁਦਕੁਸ਼ੀ ਦੀ ਖਬਰ ਦੇਣ ਵਿੱਚ ਦੇਰੀ, ਸਬੂਤਾਂ ਦੇ ਨਾਲ ਛੇੜਛਾੜ ਦੇ ਲਾਏ ਦੋਸ਼। ਪਰਿਵਾਰ ਨੇ ਕਿਹਾ, ਇਨਸਾਫ ਲਏ ਬਿਨਾਂ ਨਹੀਂ ਹਟਾਉਣਗੇ ਧਰਨਾ।
ਘਰੋਂ ਹੱਸਦੀ ਖੇਡਦੀ, ਕੋਈ ਉਹਨੂੰ ਗੱਲ ਨਹੀਂ ਸੀ, ਛੁੱਟੀ ਟਾਈਮ ਘਰੇ ਨਹੀਂ ਆਈ। ਫਿਰ ਉਸ ਤੋਂ ਬਾਅਦ ਇਹਨਾਂ ਦੀ ਏਡੀ ਵੱਡੀ ਗਲਤੀ, ਜੇ ਮੇਰੀ ਭੈਣ ਨੇ ਸੁਸਾਈਡ ਕੀਤਾ ਹੈ, ਤੁਸੀਂ ਸਾਨੂੰ ਉੱਥੇ ਬੁਲਾਓ, ਤੁਸੀਂ ਸਾਨੂੰ ਵਿਖਾਓ ਜਿੱਥੇ ਸਾਡੀ ਮੇਰੀ ਭੈਣ ਨੇ ਕੀਤਾ। ਸਾਨੂੰ ਤੁਸੀਂ ਉੱਥੇ ਫੋਟੋ ਕਿਉਂ ਨਹੀਂ ਖਿੱਚੀ? ਕੋਈ ਐਵੀਡੈਂਸ ਨਹੀਂ, ਕੋਈ ਕੁਛ ਨਹੀਂ। ਤੁਸੀਂ ਮੈਂ ਅੰਦਰ ਜਾ ਕੇ ਖੁਦ ਵੇਖ ਕੇ ਆਈ ਹਾਂ, ਕੋਈ ਪੱਖਾ ਨਹੀਂ ਹਿੱਲਿਆ, ਕੋਈ ਕੁਛ ਨਹੀਂ, ਡੈਸਕ ਤੱਕ ਬਦਲੇ ਨੇ। ਇਹਨਾਂ ਕੋਲ ਚੁੰਨੀ ਚੁੰਨੀ ਚੁੱਕਣ ਦਾ, ਬੂਟ ਚੁੱਕਣ ਦਾ ਟਾਈਮ ਮਿਲ ਗਿਆ ਸੀ ਇਹਨਾਂ ਨੂੰ। ਮੈਂ ਇਨਸਾਫ ਚਾਹੁੰਦੀ ਆ।
ਸਕੂਲ ਪ੍ਰਸ਼ਾਸਨ ਵੱਲੋਂ ਮਾਮਲੇ ਦੇ ਵਿੱਚ ਕੁਝ ਵੀ ਕਹਿਣ ਤੋਂ ਇਨਕਾਰ। ਪੁਲਿਸ ਕਰ ਰਹੀ ਪੋਸਟਮਾਰਟਮ ਰਿਪੋਰਟ ਦਾ ਇੰਤਜ਼ਾਰ।
ਮੈਂ ਲਾ ਐਂਡ ਆਰਡਰ ਨੂੰ ਵੇਖਣ ਡਿਆ ਜੀ ਇੱਥੇ।
ਹਾਂਜੀ, ਕਿਉਂ ਧਰਨਾ ਲੱਗਾ ਇੱਥੇ?
ਧਰਨਾ ਤੁਹਾਨੂੰ ਪਤਾ ਹੀ ਹੈ ਜੋ ਇੱਥੇ ਚੱਲ ਰਿਹਾ ਜੀ।
ਅੱਛਾ, ਤੇ ਤੁਸੀਂ ਕੀ ਕਾਰਵਾਈ ਅਮਲ 'ਚ ਲਿਆਂਦੀ?
ਕਾਰਵਾਈ ਉੱਥੇ ਪੋਸਟਮਾਰਟਮ ਹੋ ਰਿਹਾ, ਪੋਸਟਮਾਰਟਮ ਹੋਏਗਾ, ਉਸ ਤੋਂ ਬਾਅਦ ਜੋ ਵੀ ਰਿਪੋਰਟ ਆਏਗੀ ਉਹ ਤੋਂ ਬਾਅਦ ਦੇਖਦੇ ਹਾਂ।
ਬੀਤੀ ਕੱਲ੍ਹ ਦੁਪਹਿਰ ਬਾਰ੍ਹਵੀਂ ਦੀ ਵਿਦਿਆਰਥਣ ਸਿਮਰਨ ਕੌਰ ਦੀ ਲਾਸ਼ ਉਸਦੇ ਕਲਾਸਰੂਮ ਵਿੱਚ ਪੱਖੇ ਦੇ ਨਾਲ ਲਟਕਦੀ ਮਿਲੀ ਸੀ।
ਗੁਰਦਾਸਪੁਰ ਦੇ ਪਿੰਡ ਪੰਜੋਚੱਕ ਵਿੱਚ ਭਤੀਜੇ ਨੇ ਬੇਰਹਿਮੀ ਨਾਲ ਕੀਤਾ ਚਾਚੇ ਦਾ ਕਤਲ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਹੋਇਆ ਫਰਾਰ। ਮੁਲਜ਼ਮ ਬਲਦੇਵ ਸਿੰਘ ਨੂੰ ਪਤਨੀ ਦੇ ਨਾਲ ਝਗੜਾ ਕਰਨ ਤੋਂ ਰੋਕਦਾ ਸੀ ਉਸ ਦਾ ਚਾਚਾ। ਅੱਜ ਹੋਏ ਝਗੜੇ ਦੇ ਦੌਰਾਨ ਬਲਦੇਵ ਨੇ ਆਪਣੇ ਚਾਚੇ ਤੇ ਤੇਜ਼ਧਾਰ ਚੀਜ਼ ਦੇ ਨਾਲ ਕੀਤਾ ਸੀ ਵਾਰ। ਪੁਲਿਸ ਨੇ ਦਰਜ ਕੀਤਾ ਕੇਸ, ਮੁਲਜ਼ਮ ਦੀ ਭਾਲ ਜਾਰੀ।
ਸ਼ੱਕ ਦਾ ਮੈਟਰ ਉਹ ਹੈਗਾ ਕਿ ਮਤਲਬ ਜਿਹੜਾ ਇਨਸਾਨ ਹੀ ਵਹਿਮੀ ਭਰਮੀ ਆ, ਉਹ ਸ਼ੱਕ ਜਿਹੜਾ ਆਪਣੀ ਪਤਨੀ ਤੇ ਹੁੰਦਾ, ਉਹੀ ਸ਼ੱਕ ਕਿਸੇ ਦੇ ਨਾਲ ਵੀ, ਹਰ ਇੱਕ ਇਨਸਾਨ ਦੇ ਨਾਲ। ਇਹੀ ਚੱਕਰ ਹੈ ਕਿ ਉਹ- ਉਹਦੇ ਨਾਲ ਜਿੱਦਾਂ ਉਹ ਉਹਨੂੰ ਸਮਝਾਉਣ ਗਏ ਸੀ ਘਰ, ਉਹ ਕਹਿੰਦੇ ਨੇ ਉਹ- ਉਹਦੇ ਉਹਦੇ ਉ- ਉਲਟ ਖੋਪੜੀ ਸੋਚਣੀ ਵੀ ਤੂੰ ਸਿਆਪਾ ਤੇਰਾ ਵਾ, ਤੂੰ ਖਰੇ ਸਾਨੂੰ ਮਤਲਬ ਭੜਕਾਉਣਾ ਜਾਂ ਕਿੱਦਾਂ ਸਾਡੇ ਘਰ 'ਚ ਲੜਾਈ ਪਾਉਣਾ।
ਨਜਾਇਜ਼ ਸੰਬੰਧਾਂ ਬਾਰੇ ਅਜੇ ਕੋਈ ਫਿਲਹਾਲ ਸਾਹਮਣੇ ਨਹੀਂ ਆਈ, ਮਤਲਬ ਉਹ ਸ਼ੱਕ ਹੀ ਕਰਦਾ ਸੀਗਾ ਬਲਦੇਵ ਸਿੰਘ।
ਬਲਦੇਵ ਸਿੰਘ ਕਰਦਾ ਸੀ।
ਹਾਂ, ਇਹਦੇ ਲੜਕਿਆਂ ਨਾਲ ਹੈਗੇ ਨੇ, ਇਹ ਕਰਕੇ ਸਾਡੇ ਝਗੜੇ ਦੇ ਵਿੱਚ ਆਉਂਦਾ। ਅਸੀਂ ਅੱਜ ਅ, ਉਹਦੀ ਮਾਤਾ ਗੁਰਮੀਤ ਕੌਰ ਤੇ ਅਵਤਾਰ ਸਿੰਘ ਦੀ ਵਾਈਫ ਦੇ ਬਿਆਨਾਂ ਤੇ ਪਰਚਾ ਦਰਜ ਕਰਕੇ ਤੇ ਤਫਤੀਸ਼ ਕਰ ਰਹੇ ਹਾਂ, ਪੋਸਟਮਾਰਟਮ ਕਰਾ ਰਹੇ ਹਾਂ।